ਜਿਹੜਾ ਪਿੰਡ ਦਾ ਮੋਹਤਬਰ ਬੰਦਾ, ਕੋਈ ਟੀਚਰ ਲੱਗਿਆ ਪਿੰਡ 'ਚ, ਕੋਈ ਟੀਚਰ, ਪ੍ਰਿੰਸੀਪਲ, ਮਾਸਟਰ ਕੋਈ ਵੀ ਆ, ਉਹ ਉਸ ਨੂੰ ਉੱਥੇ ਹੀ ਮਾਹੌਲ ਦੇ ਦੇ ਪੜ੍ਹਨ ਦਾ, ਤੇ ਕਿੱਡਾ ਵਧੀਆ ਸੋਨੇ ਸੁਹਾਗੇ ਵਾਲੀ ਗੱਲ ਆ। ਇਹ ਚੀਜ਼ਾਂ ਵੱਲ ਹੁਣ ਆਪਾਂ ਨੂੰ ਵਧਣਾ ਚਾਹੀਦਾ। ਪੁਰਾਣੀਆਂ ਸਾਰੀਆਂ ਉਹ ਚੀਜ਼ਾਂ ਨੂੰ ਛੱਡ ਕੇ, ਗਲੀਆਂ ਨਾਲੀਆਂ ਛੱਡ ਕੇ ਆਪਾਂ ਨੂੰ ਇਸ ਵੱਲ ਵਧਣਾ ਚਾਹੀਦਾ ਹੁਣ। ਜਿਵੇਂ ਹਰ ਪਿੰਡ ਵਿੱਚ ਪੰਚਾਇਤ ਹੁੰਦੀ ਹੈ, ਹਰ ਸਰਕਾਰੀ ਸਕੂਲ ਵਿੱਚ ਸਕੂਲ ਮੈਨੇਜਮੈਂਟ ਕਮੇਟੀ ਹੁੰਦੀ ਹੈ। ਸਕੂਲ ਵਿੱਚ ਸੁਧਾਰ ਕਰਨਾ SMC ਦਾ ਕੰਮ ਹੈ, ਬਦਲਾਅ ਤੁਸੀਂ ਲਿਆਉਂਦੇ ਹੋ। ਜਿਵੇਂ ਟੁੱਟੀ ਸੜਕ ਦਾ ਮਸਲਾ ਲੈ ਕੇ ਪਿੰਡ ਵਾਸੀ ਪੰਚਾਇਤ ਕੋਲ ਜਾਂਦੇ ਹਨ, ਬਿਲਕੁਲ ਉਵੇਂ ਹੀ ਸਕੂਲ ਦੀਆਂ ਜ਼ਰੂਰਤਾਂ ਲਈ ਮਾਪੇ ਅਤੇ ਵਿਦਿਆਰਥੀ SMC ਕੋਲ ਜਾਂਦੇ ਹਨ। ਪੰਚਾਇਤ ਲੋਕਾਂ ਨਾਲ ਗੱਲ ਕਰੇ, ਮੀਟਿੰਗਾਂ ਕਰਕੇ ਸਮੱਸਿਆਵਾਂ ਦਾ ਨਿਰੀਖਣ ਕਰੇ, ਪਿੰਡ ਦੀਆਂ ਲੋੜਾਂ ਦੀ ਪਛਾਣ ਕਰਦੀ ਹੈ। SMC ਮਹੀਨੇ ਵਿੱਚ ਘੱਟੋ ਘੱਟ ਇੱਕ ਵਾਰ ਮਿਲਦੀ ਹੈ ਤਾਂ ਜੋ ਸਕੂਲਾਂ ਦੀਆਂ ਲੋੜਾਂ ਤੇ ਗੱਲ ਕਰੇ ਤੇ ਸਕੂਲ ਨੂੰ ਬਿਹਤਰ ਬਣਾਵੇ। ਉਹ ਕੰਮ ਨੂੰ ਨੇਪਰੇ ਚਾੜ੍ਹਨ ਲਈ ਚਰਚਾ ਕਰ ਰਹੇ, ਫੈਸਲੇ ਕਰਦੀ ਹੈ ਅਤੇ ਸਹੀ ਬੰਦੇ ਤੱਕ ਪਹੁੰਚ ਕਰਦੀ ਹੈ।